ਮੁਰਦਾਬਾਦ!
ਹਰਜੋਤ ਬੈਂਸ ਭਗਵੰਤ ਮਾਨ ਭਗਵੰਤ ਮਾਨ ਪੰਜਾਬ ਸਰਕਾਰ ਪੰਜਾਬ ਸਰਕਾਰ ਗੁਲਸ਼ਨ ਛਾਬੜਾ ਪੰਜਾਬ ਸਰਕਾਰ ਪੰਜਾਬ ਸਰਕਾਰ ਦੱਬ ਕੇ ਪਿੱਟੋ!
ਮੁਰਦਾਬਾਦ! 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 ਹਾਏ ਹਾਏ!
ਦੱਬ ਕੇ ਪਿੱਟੋ!
ਹਾਏ!
ਪਰੰਤੂ ਜਦੋਂ ਇਹ ਸਕੂਲ ਦੇ ਵਿੱਚ ਜੁਆਇਨ ਕਰਨ ਗਏ ਆ, ਇਹਨਾਂ ਦਾ ਜੁਆਇਨ ਨਹੀਂ ਕਰਵਾਇਆ ਗਿਆ। ਅੱਜ ਇਹਨਾਂ ਦਾ ਅੱਠਵਾਂ ਦਿਨ ਹੈ ਉੱਪਰ ਟੈਂਕੀ ਤੇ ਚੜ੍ਹਿਆ ਨੂੰ। ਕੋਈ ਵੀ ਪ੍ਰਸ਼ਾਸਨ ਦਾ ਅਧਿਕਾਰੀ ਹੈ ਜਿਹੜਾ ਇਹਨਾਂ ਦੀ ਆ ਕੇ ਸਾਰ ਨਹੀਂ ਲੈ ਰਿਹਾ। 142 ਸਿਲੈਕਟ ਹੋਏ ਆ। ਇਹ ਬੈਚ 168 ਦਾ ਜੀ।
168 DP ਸੀ sir total.
Batch.
Okay sir. Wait sir, wait. Sir, सामने देखना। मैम, इधर सामने।
ਮਾਨ ਸਾਹਿਬ, ਅੱਜ ਤੁਸੀਂ ਧੂਰੀ ਆਏ ਹੋ, 168 ਡੀਪੀ ਦੀਆਂ ਟੀਚਰਸ ਦੀ ਸਮੱਸਿਆ ਸੁਣਨ, ਕੀ ਕਹਿਣਾ ਚਾਹੁੰਦੇ ਹੋ?
ਹਾਂ, ਇਹ ਬਹੁਤ ਮੁਸ਼ਕਲਾਤ ਦੇ ਵਿੱਚ ਹੈਗੀ ਹੈ ਜੀ। ਸਰਕਾਰ ਨੇ ਇਹਨਾਂ ਦੇ ਆਰਡਰ ਕਰਤੇ ਹੈਗੇ ਹੈ, ਇਹਨਾਂ ਨੂੰ ਅਪਾਇੰਟਮੈਂਟ ਲੈਟਰ ਵੀ ਦੇ ਦਿੱਤੇ ਹੈ, ਇਹਨਾਂ ਨੂੰ ਆਰਡਰ ਵੀ ਦੇ ਦਿੱਤੇ ਹੈ ਕਿਹੜੇ ਕਿਹੜੇ ਸਕੂਲਾਂ 'ਚ ਤੁਸੀਂ ਤਾਇਨਾਤ ਹੈਗੇ ਹੋ, ਪਰ ਜਦੋਂ ਇਹ ਜਾਂਦੇ ਹੈ ਆਪਣੀ ਨੌਕਰੀ ਤੇ, ਤੇ ਉੱਥੇ ਉੱਥੋਂ ਦੇ ਸਕੂਲ ਇਹਨਾਂ ਨੂੰ ਹਾਜ਼ਰ ਨਹੀਂ ਕਰਦੇ ਹੈਗੇ, ਜਿਹੜਾ ਕਿ ਬਹੁਤ ਅਜੀਬ ਗੱਲ ਹੈ ਕਿ ਸਰਕਾਰ ਨੂੰ ਵੀ ਨਹੀਂ ਪਤਾ ਕਿ ਅਸੀਂ ਕੀ ਕਰ ਰਹੇ ਹਾਂ। 168 ਇਹ ਪੀਟੀ ਮਾਸਟਰਸ ਹੈਗੇ ਹੈ, ਉਹਨਾਂ ਵਿੱਚੋਂ 142 ਨੂੰ ਨੌਕਰੀਆਂ ਦਿੱਤੀਆਂ ਗਈਆਂ, ਅਪਾਇੰਟਮੈਂਟ ਲੈਟਰ ਦਿੱਤੇ ਗਏ ਹੈ, ਪਰ ਉਹ ਜਿਹੜੇ 42 ਹੈਗੇ 100, ਉਹਨਾਂ ਨੂੰ ਜਦੋਂ ਆਪਣੀ ਪੋਸਟਿੰਗ ਦੇ ਉੱਤੇ ਜਾਂਦੇ ਹੈ, ਉੱਥੇ ਉੱਥੋਂ ਦੇ ਮੁਖਤਿਆਰ ਇਹਨਾਂ ਨੂੰ ਆਪਣਾ ਅਹੁਦਾ ਨਹੀਂ ਸੰਭਾਲਣ ਦਿੰਦੇ। ਸੋ ਇਹ ਬਹੁਤ ਮੁਸ਼ਕਲਾਤ ਹੈ ਤੇ ਕਾਫੀ ਲੋਕ ਉੱਤੇ ਚੜ੍ਹੇ ਹੋਏ ਹੈ ਟੈਂਕੀਆਂ ਦੇ, ਜਿਹੜਾ ਕਿ ਬਹੁਤ ਖਤਰਨਾਕ ਹੈ। ਮੈਂ ਹੁਣੇ ਸੀਐਮਓ ਸਾਹਿਬ ਨੂੰ ਟੈਲੀਫੋਨ ਕੀਤਾ ਕਿ ਇਹਨਾਂ ਦੀ ਸਿਹਤ ਦਾ ਪਤਾ ਲਾਓ ਕਿ ਕੋਈ ਇਹਦੇ 'ਚ ਕਮੀ ਤਾਂ ਨਹੀਂ ਹੈ, ਜੇ ਕੋਈ ਵਿਟਾਮਿਨਸ ਕਮੀ ਹੋ ਗਈ ਹੈ, ਪਾਣੀ ਕਮੀ ਹੋ ਗਿਆ, ਇਹਨਾਂ ਦਾ ਇਲਾਜ ਕੀਤਾ ਜਾਏ। ਤੇ ਡੀਐਸਪੀ ਸਾਹਿਬ ਨੂੰ ਕਿਹਾ ਕਿ ਇੱਥੇ ਕਿਉਂ ਕਰਕੇ ਬੀਬੀਆਂ ਹੈਗੀਆਂ, ਇੱਥੇ ਲੇਡੀ ਪੁਲਿਸ ਵੀ ਭੇਜੀ ਜਾਏ, ਕਿਉਂ ਕਰਕੇ ਰਾਤ ਨੂੰ ਇਹਨਾਂ ਨੂੰ ਖਤਰਾ ਨਾ ਹੋਏ ਕਿਸੇ ਤਰ੍ਹਾਂ ਕਿ ਸਿਰਫ ਬੀਬੀਆਂ ਇੱਥੇ ਹੈਗੀਆਂ।
ਮਾਨ ਸਾਹਿਬ, ਜਿਵੇਂ ਸੀਐਮ ਸਾਹਿਬ ਕਹਿੰਦੇ ਜੀ ਮੈਂ 40-50 ਹਜ਼ਾਰ ਨੌਕਰੀਆਂ ਦੇਤੀਆਂ, ਕੱਚੇ ਮੁਲਾਜ਼ਮ ਪੱਕੇ ਕਰਤੇ, ਉਹਨਾਂ ਉਹ ਦਾਅਵੇ ਕਿਵੇਂ ਹੈ?
ਪਤਾ ਨਹੀਂ ਜੀ, ਇਹ ਪ੍ਰਾਈਮ ਮਿਨਿਸਟਰ ਸਾਹਿਬ ਵੀ ਕਹਿੰਦੇ ਆ ਮੈਂ ਕਰੋੜਾਂ ਨੌਕਰੀਆਂ ਦੇ ਦਿੱਤੀਆਂ, ਸੀਐਮ ਸਾਹਿਬ ਵੀ ਕਹਿੰਦੇ ਆ, ਪਰ ਆਹ ਤੁਹਾਡੇ ਸਾਹਮਣੇ ਆ, ਲਿਖਿਆ ਹਾਜ਼ਰ ਨੇ ਜਿਨ੍ਹਾਂ ਨੂੰ ਨੌਕਰੀਆਂ ਦਿੱਤੀਆਂ, ਪਰ ਇਹਨਾਂ ਨੂੰ ਆਪਣੇ ਪੋਸਟਾਂ ਦੇ ਉੱਤੇ ਜਾਣ ਹੀ ਨਹੀਂ ਦਿੰਦੇ। ਸੋ ਸੀਐਮ ਸਾਹਿਬ ਤੇ ਪੀਐਮ ਸਾਹਿਬ ਇੱਕ ਆਵਾਜ਼ ਦੇ ਨਾਲ ਪਬਲਿਕ ਨੂੰ ਕੁਛ ਹੋਰ ਕਹਿ ਰਹੇ ਹੈ ਔਰ ਪਬਲਿਕ ਉਹ ਮੰਨੀ ਜਾ ਰਹੀ ਹੈ, ਤੇ ਇੱਥੇ ਅਸਲੀਅਤ ਇਹ ਹੈ ਜਿੱਥੇ ਆਪਾਂ ਇਸ ਮੈਦਾਨ ਤੇ ਟੈਂਕੀਆਂ ਦੇ ਥੱਲੇ ਖੜ੍ਹੇ ਹਾਂ।
ਮਾਨ ਸਾਹਿਬ, 2024 ਦੇ ਇਲੈਕਸ਼ਨਾਂ ਦਾ ਆਗਾਜ਼ ਹੋਣ ਵਾਲਾ, ਕੁਛ ਹੀ ਘੰਟੇ ਕਹਿ ਸਕਦੇ ਹਾਂ, ਕੁਛ ਹੀ ਦਿਨ ਰਹਿ ਗਏ ਨੇ। ਤੁਹਾਡੀ ਸਰਕਾਰ ਕੀ ਪਾਰਟੀ ਕੀ ਏਜੰਡਾ ਲੈ ਕੇ ਆਏਗੀ?
ਅਸੀਂ ਤਾਂ ਇਹ ਸਾਰਾ ਕੁਝ ਠੀਕ ਕਰਾਂਗੇ ਜੀ। ਇਹ ਦੇਖੋ, ਸੰਗਰੂਰ ਦੇ ਵਿੱਚ ਜਦ ਦਾ ਮੈਂ ਐਮਪੀ ਇਲੈਕਟ ਹੋਇਆ, ਕੋਈ ਦੰਗਾ ਫਸਾਦ, ਕੋਈ ਕਿਸੇ ਤਰ੍ਹਾਂ ਦਾ ਲਾਅ ਐਂਡ ਆਰਡਰ ਨਹੀਂ ਹੋਇਆ। ਬਹੁਤ ਵਧੀਆ ਤਰ੍ਹਾਂ ਸਾਰਾ ਇਹ ਨਿਜ਼ਾਮ ਚੱਲ ਰਿਹਾ ਹੈ ਔਰ ਸਾਰੇ ਡੀਸੀ, ਸਾਰੇ ਐਸਐਸਪੀ, ਸਾਰੇ ਪੁਲਿਸ ਬਹੁਤ ਸੋਹਣਾ ਕੰਮ ਕਰ ਰਹੇ ਹੈ ਇੱਥੇ।
ਮਾਨ ਸਾਹਿਬ, ਤੁਸੀਂ ਇੱਕ ਇਹਨਾਂ ਦਾ ਮੰਗ ਪੱਤਰ ਲਿਆ, ਕੁਛ ਤੁਸੀਂ ਰਿਟਨ 'ਚ ਲਿਖਿਆ ਵੀ ਆ, ਉਹ ਮਾੜਾ ਦੱਸ ਸਕਦੇ ਹੋ ਕਿਹਨੂੰ ਉਹ ਕੀਤਾ ਜੀ?
ਇਹ ਐਜੂਕੇਸ਼ਨ ਸੈਕਟਰੀ ਨੂੰ ਮੈਂ ਲਿਖਿਆ ਹੈ ਕਿ ਜੇ ਤੁਸੀਂ 142 ਨੌਕਰੀਆਂ ਦੇਤੀਆਂ, ਇਹਨਾਂ ਦੇ ਕੋਲੇ ਆਰਡਰਸ ਵੀ ਆ ਗਏ ਹੈ, ਤਾਂ ਫਿਰ ਇਹਨਾਂ ਨੂੰ ਆਪਣੇ ਜਿੱਥੇ ਨੌਕਰੀ ਤੇ ਜਾਣਾ ਚਾਹੀਦਾ ਉੱਥੇ ਇਹਨਾਂ ਨੂੰ ਦਾਖਲ ਕਿਉਂ ਨਹੀਂ ਕਰਦੇ? ਤੇ ਬਾਕੀ 168 ਨੇ ਜਿਨ੍ਹਾਂ ਨੂੰ ਅਜੇ ਆਪਣੀਆਂ ਚਿੱਠੀਆਂ ਨਹੀਂ ਮਿਲੀਆਂ, ਅਪਾਇੰਟਮੈਂਟ ਲੈਟਰਸ, ਉਹਦੇ ਬਾਰੇ ਕੀ ਕਰਨਾ ਹੈਗਾ?
ਕੀ ਨਾਮ ਕੀ ਹੈ?
ਰਾਜਨਦੀਪ ਕੌਰ, 168 ਡੀਪੀ ਯੂਨੀਅਨ।
ਤੁਸੀਂ ਅੱਜ 8ਵੇਂ ਦਿਨ ਸੰਘਰਸ਼ ਤੇ ਬੈਠੇ ਹੋ, ਮਾਨ ਸਾਹਿਬ ਆਏ ਨੇ ਮਿਲਣ, ਮਾਨ ਐਮਪੀ, ਕੀ ਕਹਿਣਾ?
ਪਹਿਲਾਂ ਤਾਂ ਮੈਂ ਸਾਡੇ ਇਲਾਕੇ ਦੇ ਮੈਂਬਰ ਆਫ ਪਾਰਲੀਮੈਂਟ ਸਿਮਰਨਜੀਤ ਸਿੰਘ ਮਾਨ ਦਾ ਇੱਥੇ ਆਇਆਂ ਤੇ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਸਾਡਾ ਇਸ ਦੁੱਖ ਦੀ ਘੜੀ ਦੇ ਵਿੱਚ ਸਾਥ ਦਿੱਤਾ। ਕੋਟਨ ਕੋਟ ਧੰਨਵਾਦ ਕਰਦੀ ਹਾਂ ਜਿਨ੍ਹਾਂ ਨੇ ਸਾਡੇ ਨਾਲ ਸਾਡੇ ਦੁੱਖ ਦੇ ਵਿੱਚ ਸ਼ਰੀਕ ਹੋਏ ਨੇ। ਤੇ ਦੂਸਰੇ ਪਾਸੇ ਮੈਂ ਪੰਜਾਬ ਸਰਕਾਰ ਦੇ ਲਈ ਉਹਨਾਂ ਸ਼ਬਦਾਂ ਦੀ ਦੇ ਕਹੇ ਹੋਏ ਸ਼ਬਦਾਂ ਦੀ ਨਿੰਦਾ ਕਰਦੀ ਹਾਂ ਜਿਹੜੇ ਵਿਧਾਨ ਸਭਾ ਦੇ ਵਿੱਚ ਬੋਲਦੇ ਨੇ ਕਿ 24 ਆਰ ਦਾ ਚੈਲੰਜ ਆ, ਕਿ ਜਿਨ੍ਹਾਂ ਕੋਲੇ ਅਪਾਇੰਟਮੈਂਟ ਲੈਟਰ ਨੇ ਉਹ ਸਿੱਧਾ ਚੈਲੰਜ ਕਰਨ, ਅਸੀਂ ਉਹਨਾਂ ਨੂੰ 24 ਘੰਟਿਆਂ ਦੇ ਵਿੱਚ ਸਕੂਲਾਂ 'ਚ ਭੇਜਾਂਗੇ। ਮਾਨ ਸਾਹਿਬ, ਅਸੀਂ ਤੇਰੇ ਧੂਰੀ ਹਲਕੇ ਦੇ ਵਿੱਚ ਖੜ ਕੇ ਜਿਸ ਦਿਨ ਵੂਮਨ ਡੇ ਸੀ ਉਸ ਦਿਨ ਦੇ ਟੈਂਕੀਆਂ ਤੇ ਵੀਰ ਤੇ ਭੈਣਾਂ ਚੜੇ ਹੋਏ ਆ, ਸਾਨੂੰ 4 ਮੰਥ ਹੋ ਗਏ ਨੇ ਤੇ 7 ਦਿਨ ਏਰੀਏ ਦੇ ਵਿੱਚ ਹਲਕੇ ਦੇ ਵਿੱਚ ਜਿਹੜੇ ਤੇ ਬੈਠਿਆਂ ਨੂੰ ਹੋ ਗਏ, ਪੱਕਣਾ ਲਾਏ ਨੂੰ ਅਜੇ ਤੱਕ ਤੂੰ ਸਾਰ ਨਹੀਂ ਲਈ ਤੇ 24 ਮੰਥ ਕ੍ਰਾਸ ਹੋ ਚੁੱਕੇ ਨੇ। ਅਸੀਂ ਸੜਕਾਂ ਤੇ ਜੁਆਇਨਿੰਗ ਲੈ ਕੇ, ਅਪਾਇੰਟਮੈਂਟ ਲੈ ਕੇ ਘਰਾਂ ਦੇ ਵਿੱਚ ਰੁਲ ਰਹੇ ਹਾਂ। ਦੂਸਰੇ ਪਾਸੇ ਸਾਡੇ ਪੰਜਾਬ ਦੇ ਵਿੱਚ ਜੇ ਅਸੀਂ ਇਹ ਗੱਲ ਕਰੀਏ ਤਾਂ ਅਹਿਮਦ ਸ਼ਾਹ ਅਬਦਾਲੀ ਦੇ ਟਾਈਮ ਦੇ ਵਿੱਚ ਤਾਂ ਔਰਤਾਂ ਦੀ ਇੱਜ਼ਤ ਰੱਖੀ ਜਾਂਦੀ ਸੀ, ਕਿੰਨਾਂ ਵੱਲੋਂ? ਸਾਡੇ ਪੰਜਾਬ ਦੇ ਨੌਜਵਾਨ ਸਿੱਖਾਂ ਵੱਲੋਂ ਜਿਹੜੀ ਹੈ ਇੱਜ਼ਤ ਦੀ ਰਾਖੀ ਕੀਤੀ ਜਾਂਦੀ ਸੀ। ਪਰ ਸਾਡੀਆਂ ਭੈਣਾਂ 7 ਦਿਨਾਂ ਤੋਂ ਲਗਾਤਾਰ ਟੈਂਕੀ ਤੇ ਚੜੀਆਂ ਹੋਈਆਂ ਨੇ, ਦਿਨ ਰਾਤ ਉੱਥੇ ਹੀ ਕੱਟ ਰਹੀਆਂ ਨੇ, ਪਰ ਇਸ ਗੰਦੀ ਮਾਨ ਸਰਕਾਰ ਨੇ ਸਾਡੀ ਕੋਈ ਸਾਰ ਨਹੀਂ ਲਈ ਤੇ ਨਾ ਹੀ ਇਹਨਾਂ ਦੇ ਚੁਣੇ ਹੋਏ 92 ਹਲਕਿਆਂ ਦੇ 92 ਮੈਂਬਰਾਂ ਦੇ ਵਿੱਚੋਂ ਇੱਕ ਵੀ ਬੰਦਾ ਸਾਡੀ ਸਾਰ ਲੈਣ ਲਈ ਇੱਥੇ ਪਹੁੰਚਿਆ। ਉਹ ਵੀ ਦਿਨ ਸੀ ਜਦੋਂ ਵੋਟਾਂ ਘਰ ਘਰ ਮੰਗਣ ਜਾਂਦੇ ਸੀ, ਸੜਕਾਂ ਤੇ ਪੁੱਛਦੇ ਸੀ ਕਿ ਕੀ ਚੱਲ ਰਿਹਾ ਵਾ, ਕਿਹੜੀ ਤੁਹਾਡੀ ਪ੍ਰੋਬਲਮ ਆ, ਅਸੀਂ ਤੁਹਾਨੂੰ ਟੈਂਕੀਆਂ ਤੇ ਚੜ੍ਹਨ ਲਈ ਮਜਬੂਰ ਨਹੀਂ ਕਰਾਂਗੇ, ਪਰ ਤੁਹਾਡੀ ਜਗ੍ਹਾ ਜਿਹੜੀ ਆ ਸਕੂਲਾਂ 'ਚ ਹੋਊਗੀ। ਪਰ ਅਸੀਂ ਉਹੀ ਉਸ ਇਲਾਕੇ 'ਚ ਖੜ ਕੇ, ਧੂਰੀ ਵਾਲੇ ਹਲਕੇ 'ਚ ਖੜ ਕੇ ਅਸੀਂ ਐਲਾਨ ਕਰਦੇ ਹਾਂ, ਅਸੀਂ ਅੱਜ ਵੀ ਟੈਂਕੀਆਂ ਤੇ ਚੜ੍ਹੇ ਹਾਂ।
ਮਾਨ ਸਰਕਾਰ ਇਸ ਦੀ ਜ਼ਿੰਮੇਵਾਰ ਆ। ਜੇ ਕੱਲ ਨੂੰ ਅਸੀਂ ਕੋਈ ਵੀ ਵੱਡਾ ਐਕਸ਼ਨ ਲੀਕਦੇ ਆ, ਇਸ ਦਾ ਜ਼ਿੰਮੇਵਾਰ ਹਰਜੋਤ ਸਿੰਘ ਬੈਂਸ, ਗੁਲਸ਼ਨ ਛਾਬੜਾ ਤੇ ਭਗਵੰਤ ਮਾਨ ਸਰਕਾਰ ਹੋਵੇਗੀ। ਇਹ ਸਾਰੀ ਗੱਪੀਆਂ ਦੀ ਸਰਕਾਰ ਰਲ ਕੇ ਕਰਦੀ ਕੁਝ ਹੋਰ ਆ ਤੇ ਦਿਖਾਉਂਦੀ ਕੁਝ ਹੋਰ ਆ। ਸਾਨੂੰ ਕਿੰਨਾ ਟਾਈਮ ਹੋ ਗਿਆ ਕਿ ਜਿਹੜੀਆਂ ਨਿਯੁਕਤੀ ਪੱਤਰ ਲੈ ਕੇ ਬੈਠਿਆਂ ਨੂੰ, ਜਿਹੜੀਆਂ ਗੱਲਾਂ ਇਹ ਕਰਦੇ ਸੀ, ਸਾਨੂੰ ਨਿਯੁਕਤੀ ਪੱਤਰ ਦੇ ਕੇ ਵੀ ਅਸੀਂ ਸਕੂਲਾਂ 'ਚ ਭੇਜਾਂਗੇ, ਸਪੋਰਟਸ ਦੇ ਪੱਧਰ ਨੂੰ ਉੱਚਾ ਚੱਕਾਂਗੇ, ਪਰ ਅਸੀਂ ਫੇਰ ਸੜਕਾਂ ਤੇ ਰੁਲ ਰਹੇ ਆ। ਇਹ ਮਾਨ ਸਰਕਾਰ ਦੇ ਉੱਤੇ ਬਹੁਤ ਵੱਡਾ ਧੱਬਾ। ਉਹ ਐਮਪੀ ਦੇ ਵਿੱਚ ਇੱਥੋਂ ਹੀ ਚੋਣਾਂ ਦਾ ਟਾਈਮ ਆ ਗਿਆ, ਐਮਪੀ ਦੇ ਵਿੱਚੋਂ ਫੇਰ ਸੀਟ ਦੇ ਲਈ ਜਿਹੜਾ ਵਾ ਉਮੀਦਵਾਰ ਨੂੰ ਖੜਾ ਕਰਦੇ ਆ ਪਾਰਟੀ, ਅਸੀਂ ਡਟ ਕੇ ਉਹਦਾ ਬਾਈਕਾਟ ਕਰਾਂਗੇ, ਕਿਉਂਕਿ ਸਾਡੀ ਹੁਣ 92 ਮੈਂਬਰ ਸਾਰ ਨਹੀਂ ਲੈਂਦੇ, ਸਣੇ ਭਗਵੰਤ ਮਾਨ ਵੀ ਸਾਰ ਨਹੀਂ ਲੈਂਦਾ। ਸਾਡੇ ਕੋਲੇ ਉਹ ਟਾਈਮ ਦੂਰ ਨਹੀਂ, ਅਸੀਂ ਚੋਣਾਂ ਦੇ ਵਿੱਚ ਇਹਨਾਂ ਨੂੰ ਪਿੱਛੇ ਛੱਡਾਂਗੇ। ਘਰ ਘਰ ਜਾ ਕੇ ਗੁਆਂਢੀਆਂ ਨੂੰ, ਭੈਣਾਂ ਨੂੰ, ਰਿਸ਼ਤੇਦਾਰਾਂ ਨੂੰ ਅਵੇਅਰ ਕਰਾਂਗੇ ਕਿ ਆਹ ਪਾਰਟੀ ਦਾ ਜਿਹੜਾ ਰੱਜ ਕੇ ਵਿਰੋਧ ਕੀਤਾ ਜਾਵੇ। ਧੰਨਵਾਦ।
ਅਗਲਾ ਸੰਘਰਸ਼ ਕੀ ਰਹੇਗਾ?
ਤੇ ਇੱਕ ਮੈਂ ਹੋਰ ਕਹਿਣਾ ਚਾਹੁੰਦੀ ਆ ਕਿ ਸਿਮਰਜੀਤ ਸਰ ਜਿਹੜੇ ਸਾਡੇ ਵਿੱਚ ਬਿਰਾਜਮਾਨ ਹੋਏ ਨੇ, ਉਹਨਾਂ ਨੇ ਸਾਡੀ ਜਿਹੜੀ ਆ ਇੱਥੇ ਆ ਕੇ ਬਹੁਤ ਹੀ ਜ਼ਿਆਦਾ ਉਹਨਾਂ ਦੇ ਜਿਹੜੇ ਮੈਂਬਰ ਨੇ ਅਲੱਗ-ਅਲੱਗ ਜਿਹੜੇ ਅਹੁਦਿਆਂ ਤੇ ਕੰਮ ਕਰਦੇ ਨੇ, ਉਹ ਸਾਡੇ ਵਿੱਚ ਬਹੁਤ ਸਾਰੀਆਂ ਸੇਵਾਵਾਂ ਨਿਭਾ ਰਹੇ ਨੇ, ਜਿਵੇਂ ਮੈਡੀਕਲ ਦੀਆਂ ਫੈਸਿਲਿਟੀਆਂ ਪ੍ਰੋਵਾਈਡ ਕੀਤੀਆਂ ਜਾ ਰਹੀਆਂ ਨੇ। ਦੂਸਰੇ ਪਾਸੇ ਜਿਹੜੇ ਅਸੀਂ ਸਟੇ ਕਰ ਰਹੇ ਹਾਂ ਕੈਂਪ ਦੇ ਵਿੱਚ, ਇੱਥੇ ਲੱਗਿਆ ਹੋਇਆ ਸਾਡਾ ਧਰਨਾ ਲੱਗਿਆ ਹੋਇਆ ਵਾ, ਉਹ ਸਾਡੀ ਮੈਡੀਕਲ ਸੁਵਿਧਾ ਦੇ ਨਾਲ ਨਾਲ ਸਾਨੂੰ ਜਿਹੜਾ ਲੰਗਰ ਵੀ ਪ੍ਰੋਵਾਈਡ ਕਰਦੇ ਆ। ਤਿੰਨੋਂ ਟਾਈਮ ਖਾਣਾ ਇਹਨਾਂ ਦੀਆਂ ਜਿਹੜੀਆਂ ਸੰਸਥਾਵਾਂ ਨੇ ਉਹਨਾਂ ਦੇ ਵੱਲੋਂ ਸਾਨੂੰ ਇੱਥੇ ਪਹੁੰਚਾਇਆ ਜਾ ਰਿਹਾ ਤੇ ਸਾਡੀ ਟਾਈਮ ਟੂ ਟਾਈਮ ਖਬਰ ਲਈ ਜਾ ਰਹੀ ਆ। ਮੈਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੀ ਹਾਂ। ਜਿੰਨਾ ਟਾਈਮ ਇਹ ਸਾਡਾ ਪ੍ਰੋਟੈਸਟ ਜਾਰੀ ਆ, ਓਨਾ ਟਾਈਮ ਉਹ ਸਾਡਾ ਜਿਹੜਾ ਵਾ ਸਾਥ ਦੇਣਗੇ। ਧੰਨਵਾਦ।